Lumpsum investment ਦਾ ਮਤਲਬ ਹੈ ਵੱਡੀ ਅਮਾਉਂਟ ਨਾਲ ਕੀਤੀ ਜਾਣ ਵਾਲੀ ਇਨਵੈਸਟਮੈਂਟ। ਹੋ ਸਕਦਾ ਹੈ ਤੁਹਾਡੇ ਕੋਲ ਇਕੱਠਾ ਪੈਸਾ ਪਿਆ ਹੋਵੇ ਜਿਸ ਨੂੰ ਤੁਸੀਂ ਸਟਾਕ ਮਾਰਕੀਟ ਜਾਂ ਫਿਰ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ। ਅਗਰ ਹਾਂ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਜੇਕਰ ਤੁਸੀਂ ਸੋਚਦੇ ਹੋ ਕੋਈ ਇਦਾਂ ਦਾ ਇਕੁਇਟੀ mutual fund ਹੈ ਜਿਸ ਵਿੱਚ ਲੰਮਸੰਮ ਇਨਵੈਸਟਮੈਂਟ ਕਰਕੇ ਮੇਰਾ ਰਿਸਕ ਵੀ ਜ਼ਿਆਦਾ ਨਾ ਹੋਵੇ ਤੇ ਮੈਨੂੰ ਪ੍ਰੋਫਿਟ ਵੀ ਜ਼ਿਆਦਾ ਤੋਂ ਜ਼ਿਆਦਾ ਹੋਵੇ, ਤਾਂ ਇਸ ਦਾ ਆਨਸਰ ਹੈ ਨਾ, ਇਦਾਂ ਦਾ ਕੋਈ ਵੀ mutual fund ਨਹੀਂ ਹੈ, ਕਿਉਂਕਿ ਮਿਊਚੁਅਲ ਫੰਡਸ ਵਿੱਚ ਲੰਮਸੰਮ ਵਿੱਚ SIP ਨਾਲੋਂ ਜ਼ਿਆਦਾ ਰਿਸਕ ਹੁੰਦਾ ਹੈ। ਪਰ ਇਸ ਦਾ ਮਤਲਬ ਇਹ ਵੀ ਨਹੀਂ ਹੈ ਕਿ ਲੰਮਸੰਮ ਇਨਵੈਸਟਮੈਂਟ ਦੇ ਵਿੱਚ ਲਾਸ ਹੀ ਹੁੰਦਾ ਹੈ। ਬਸ ਲੰਮਸੰਮ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਜੇਕਰ ਤੁਸੀਂ ਵੀ ਲੰਮਸੰਮ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਤਾਂ ਇਸ ਵੀਡੀਓ ਵਿੱਚ ਅਸੀਂ 5 ਪੁਆਇੰਟਸ ਦੇ ਉੱਤੇ ਗੱਲ ਕੀਤੀ ਹੈ ਜਿਨ੍ਹਾਂ ਦਾ ਲੰਮਸੰਮ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਤੁਸੀਂ ਖਾਸ ਧਿਆਨ ਰੱਖਣਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Personal finance Punjabi ਦੇ ਉੱਤੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਬਿਨਾਂ ਦੇਰੀ ਤੋਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਫਸਟ ਹੈ ਮਾਰਕੀਟ ਕੰਡੀਸ਼ਨ। ਮਿਊਚੁਅਲ ਫੰਡਸ ਵਿੱਚ ਲੰਮਸੰਮ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਸਾਨੂੰ ਸਟਾਕ ਮਾਰਕੀਟ ਨੂੰ ਐਨਾਲਾਈਜ਼ ਕਰਨਾ ਚਾਹੀਦਾ ਹੈ। ਮਾਰਕੀਟ ਨੂੰ ਐਨਾਲਿਸਿਸ ਕਰਨ ਲਈ ਆਪਾਂ ਦੇਖਦੇ ਹਾਂ ਸੈਂਸੈਕਸ ਅਤੇ ਨਿਫਟੀ 50। ਲੰਮਸੰਮ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਨਿਫਟੀ 50 ਦੀ ਪੀ ਰੇਸ਼ੋ ਨੂੰ ਚੈੱਕ ਕਰੋ। ਜਦੋਂ ਵੀ ਨਿਫਟੀ 50 ਦੀ ਪੀ ਰੇਸ਼ੋ 21% ਤੋਂ ਘੱਟ ਮਿਲੇ, ਤਾਂ ਉਹ ਟਾਈਮ ਹੀ ਮਾਰਕੀਟ ਵਿੱਚ ਪੈਸਾ ਇਨਵੈਸਟ ਕਰਨ ਦਾ ਸਹੀ ਟਾਈਮ ਹੈ, ਕਿਉਂਕਿ ਤੁਹਾਡੀ ਇਨਵੈਸਟਮੈਂਟ ਦੇ ਉੱਤੇ ਉਸ ਟਾਈਮ ਪ੍ਰੋਫਿਟ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ, ਕਿਉਂਕਿ ਉਸ ਟਾਈਮ ਮਾਰਕੀਟ ਦੀ ਵੈਲੂਏਸ਼ਨ ਲੋ ਹੁੰਦੀ ਹੈ। ਜਦੋਂ ਵੀ ਨਿਫਟੀ 50 ਦੀ ਪੀ ਰੇਸ਼ੋ 23% ਤੋਂ ਜ਼ਿਆਦਾ ਮਿਲੇ, ਉਸ ਟਾਈਮ ਲੰਮਸੰਮ ਇਨਵੈਸਟਮੈਂਟ ਨਾ ਕਰੋ, ਕਿਉਂਕਿ ਉਸ ਟਾਈਮ ਮਾਰਕੀਟ ਦੀ ਵੈਲੂਏਸ਼ਨ ਹਾਈ ਹੁੰਦੀ ਹੈ। ਸੈਕੰਡ ਪੁਆਇੰਟ ਹੈ ਗੋਲ ਸੈਟਿੰਗ। ਮਿਊਚੁਅਲ ਫੰਡਸ ਵਿੱਚ ਲੰਮਸੰਮ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਫਾਈਨੈਂਸ਼ੀਅਲ ਗੋਲ ਦਾ ਪਤਾ ਹੋਣਾ ਚਾਹੀਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਿੰਨੇ ਟਾਈਮ ਲਈ ਤੇ ਕਿਸ ਵਜ੍ਹਾ ਕਰਕੇ ਇਨਵੈਸਟਮੈਂਟ ਕਰ ਰਹੇ ਹੋ, ਕਿਉਂਕਿ ਹਰੇਕ ਇਨਵੈਸਟਰ ਦਾ ਫਾਈਨੈਂਸ਼ੀਅਲ ਗੋਲ ਅਲੱਗ-ਅਲੱਗ ਹੁੰਦਾ ਹੈ। ਜਿਵੇਂ ਕਿ ਕੁਝ ਇਨਵੈਸਟਰ ਰਿਟਾਇਰਮੈਂਟ ਪਲਾਨ ਲਈ ਵੀ ਲੰਮਸੰਮ ਇਨਵੈਸਟਮੈਂਟ ਕਰਦੇ ਨੇ, ਕੁਝ ਬੱਚਿਆਂ ਦੀ ਐਜੂਕੇਸ਼ਨ ਲਈ ਤੇ ਕੁਝ ਵੈਲਥ ਕ੍ਰੀਏਸ਼ਨ ਲਈ ਵੀ ਲੰਮਸੰਮ ਇਨਵੈਸਟਮੈਂਟ ਕਰਦੇ ਨੇ। ਇਸ ਲਈ ਲੰਮਸੰਮ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਫਾਈਨੈਂਸ਼ੀਅਲ ਗੋਲ ਦਾ ਪਤਾ ਹੋਣਾ ਚਾਹੀਦਾ ਹੈ। ਥਰਡ ਹੈ ਰਿਸਕ। ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਰਿਸਕ ਪੈਰਾਮੀਟਰ ਦਾ ਪਤਾ ਹੋਣਾ ਚਾਹੀਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਇਨਵੈਸਟਮੈਂਟ ਅਮਾਉਂਟ ਉੱਤੇ ਕਿੰਨਾ ਜ਼ਿਆਦਾ ਰਿਸਕ ਲੈ ਸਕਦੇ ਹੋ, ਕਿਉਂਕਿ ਹਰੇਕ ਇਨਵੈਸਟਰ ਦਾ ਰਿਸਕ ਪੈਰਾਮੀਟਰ ਵੀ ਅਲੱਗ-ਅਲੱਗ ਹੁੰਦਾ ਹੈ। ਇਸ ਲਈ ਆਪਣੇ ਰਿਸਕ ਨੂੰ ਦੇਖਦੇ ਹੋਏ ਹੀ ਪੈਸਾ ਇਨਵੈਸਟ ਕਰਨ ਲਈ ਕੋਈ mutual fund ਸਿਲੈਕਟ ਕਰੋ। ਨੰਬਰ 4 ਤੇ ਹੈ ਐਮਰਜੈਂਸੀ ਫੰਡ। ਮਿਊਚੁਅਲ ਫੰਡਸ ਵਿੱਚ ਲੰਮਸੰਮ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਐਮਰਜੈਂਸੀ ਫੰਡ ਹੋਣਾ ਚਾਹੀਦਾ ਹੈ, ਜੋ ਪੈਸਾ ਕੋਈ ਐਮਰਜੈਂਸੀ ਆਉਣ ਤੇ ਤੁਹਾਡੇ ਕੰਮ ਆ ਸਕੇ, ਕਿਉਂਕਿ ਲਾਈਫ ਦੇ ਵਿੱਚ ਕਦੇ ਵੀ ਕੋਈ ਵੀ ਪ੍ਰੋਬਲਮ ਆ ਸਕਦੀ ਹੈ ਤੇ ਜੇਕਰ ਤੁਸੀਂ ਆਪਣਾ ਸਾਰਾ ਪੈਸਾ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰ ਦਿਓਗੇ, ਤਾਂ ਤੁਹਾਡੇ ਕੋਲ ਤਾਂ ਹੋ ਸਕਦਾ ਹੈ ਉਸ ਟਾਈਮ ਮਾਰਕੀਟ ਕੰਡੀਸ਼ਨ ਡਾਊਨ ਹੋਵੇ, ਤੁਹਾਡਾ mutual fund ਤੁਹਾਡੀ ਇਨਵੈਸਟਮੈਂਟ ਵੈਲਿਊ ਨੈਗੇਟਿਵ ਵਿੱਚ ਦਿਖਾ ਰਿਹਾ ਹੋਵੇ, ਤਾਂ ਇਸ ਕੰਡੀਸ਼ਨ ਦੇ ਵਿੱਚ ਤੁਹਾਨੂੰ ਲਾਸ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਇਸ ਲਈ ਲੰਮਸੰਮ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਐਮਰਜੈਂਸੀ ਫੰਡ ਜ਼ਰੂਰ ਰੱਖੋ। ਨੰਬਰ 5 ਤੇ ਹੈ Fund selection. Mutual funds ਵਿੱਚ ਲੰਮਸਮ ਇਨਵੈਸਟਮੈਂਟ ਕਰਨ ਲਈ ਸਭ ਤੋਂ ਇੰਪੋਰਟੈਂਟ ਹੈ ਪੈਸਾ ਇਨਵੈਸਟ ਕਰਨ ਲਈ ਸਹੀ ਫੰਡ ਨੂੰ ਸਿਲੈਕਟ ਕਰਨਾ। ਜੇਕਰ ਤੁਸੀਂ ਜ਼ਿਆਦਾ ਰਿਸਕ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਇੰਡੈਕਸ ਫੰਡ ਜਾਂ ਲਾਰਜ ਕੈਪ ਫੰਡ ਨੂੰ ਚੁਣ ਸਕਦੇ ਹੋ। ਜੇਕਰ ਤੁਸੀਂ ਯੰਗ ਹੋ ਤੇ ਰਿਸਕ ਲੈ ਸਕਦੇ ਹੋ ਤਾਂ ਤੁਸੀਂ ਮਿਡ ਕੈਪ ਜਾਂ ਸਮਾਲ ਕੈਪ ਫੰਡ ਵਿੱਚ ਪੈਸਾ ਇਨਵੈਸਟ ਕਰਨ ਬਾਰੇ ਵੀ ਸੋਚ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਕੋਈ ਇਨਵੈਸਟਮੈਂਟ ਕਰਨ ਦੀ ਸਲਾਹ ਨਹੀਂ ਹੈ। ਇਹ ਵੀਡੀਓ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਹੈ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।